PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਜਦੋਂ ਦੇ ਰਾਹੁਲ ਗਾਂਧੀ ਅਮਰੀਕਾ ਗਏ ਹੋਏ ਨੇ, ਉਹਨਾਂ ਦੇ ਕਿਸੇ ਨਾ ਕਿਸੇ ਬਿਆਨ ਤੇ ਵਿਵਾਦ ਭਖਦਾ ਨਜ਼ਰ ਆ ਰਿਹਾ ਹੈ, ਖਾਸ ਕਰ ਆਰਐਸਐਸ ਅਤੇ BJP ਨੂੰ ਲੈ ਕੇ ਦਿੱਤੇ ਬਿਆਨਾਂ ਤੇ ਮਗਰੋਂ ਅਤੇ ਉਸ ਤੋਂ ਬਾਅਦ ਵੀ ਜਦੋਂ ਰਾਹੁਲ ਗਾਂਧੀ ਨੇ ਕਿਹਾ ਕਿ ਮੈਨੂੰ ਛਪੰਜਾ ਇੰਚ ਦੇ ਸੀਨੇ ਤੋਂ ਹੁਣ ਡਰ ਨਹੀਂ ਲੱਗਦਾ, ਯਾਨੀ ਉਹਨਾਂ ਦਾ ਸਿੱਧਾ ਜਿਹੜਾ ਨਿਸ਼ਾਨਾ ਸੀ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਸੀ। ਇਹ ਤਾਂ ਰਹੀ ਰਾਹੁਲ ਗਾਂਧੀ ਦੇ ਬਿਆਨਾਂ ਦੀ ਗੱਲ, ਪਰ ਇੱਕ ਬਿਆਨ ਵਰਜੀਨੀਆ ਦੇ ਵਿੱਚ, ਅਮਰੀਕਾ ਦੇ ਵਰਜੀਨੀਆ ਦੇ ਵਿੱਚ ਦੇ ਕੇ ਰਾਹੁਲ ਗਾਂਧੀ ਕਿਤੇ ਨਾ ਕਿਤੇ ਵਿਵਾਦ ਵਿੱਚ ਫਸ ਗਏ ਨੇ, ਖਾਸ ਕਰਕੇ ਉਹਨਾਂ ਦੇ ਪਿੱਛੇ ਉਹਨਾਂ ਦੇ ਸਿਆਸੀ ਵਿਰੋਧੀ ਪੈ ਗਏ ਨੇ। ਰਾਹੁਲ ਗਾਂਧੀ ਨੇ ਸਿੱਖਾਂ ਨੂੰ ਲੈ ਕੇ ਇੱਕ ਬਿਆਨ ਦਿੱਤਾ ਹੈ। ਸਿੱਖਾਂ ਨੂੰ ਲੈ ਕੇ ਜੋ ਬਿਆਨ ਦਿੱਤਾ, ਉਸ ਤੋਂ ਬਾਅਦ ਬਹੁਤ ਸਾਰੇ ਪੱਖ 'ਚ ਤੇ ਬਹੁਤ ਸਾਰੇ ਉਹਨਾਂ ਦੇ ਹੱਕ ਦੇ ਵਿਰੋਧ ਦੇ ਵਿੱਚ ਲੋਕਾਂ ਦੀ ਆਵਾਜ਼ਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਨੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਰਜੀਨੀਆ ਦੇ ਵਿੱਚ ਕਿਹਾ ਕੀ। ਰਾਹੁਲ ਗਾਂਧੀ ਨੇ ਅਮਰੀਕਾ ਦੇ ਵਰਜੀਨੀਆ ਦੇ ਵਿੱਚ ਗੱਲਬਾਤ ਦੇ ਦੌਰਾਨ ਜਦੋਂ ਇੱਕ ਪ੍ਰੈਸ ਕਾਨਫਰੰਸ ਹੋ ਰਹੀ ਸੀ, ਪ੍ਰੈਸ ਕਾਨਫਰੰਸ ਵੀ ਕਹਿ ਲਓ ਜਾਂ ਡਾਇਸ ਤੇ ਖੜ ਕੇ ਬੋਲ ਰਹੇ ਸੀ, ਉਦੋਂ ਉਹਨਾਂ ਨੇ ਭਾਰਤ ਦੀ ਸਿਚੁਏਸ਼ਨ ਬਾਰੇ ਗੱਲਬਾਤ ਕਰਦੇ ਹੋਏ ਸਿੱਖਾਂ ਦੇ ਉੱਪਰ ਆਏ ਤਾਂ ਉੱਥੇ ਭੀੜ ਦੇ ਵਿੱਚ ਇੱਕ ਸਿੱਖ ਨੌਜਵਾਨ ਬੈਠਾ ਸੀ, ਉਸ ਦੇ ਵੱਲ ਇਸ਼ਾਰਾ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਇਹ ਸਵਾਲ ਕੀਤਾ ਅਸਲ 'ਚ ਕਿ ਕੀ ਭਾਰਤ ਦੇ ਵਿੱਚ ਇੱਕ ਸਿੱਖ ਨੂੰ ਪੱਗ ਬੰਨ੍ਹਣ ਦੀ ਇਜਾਜ਼ਤ ਹੈ? ਕੀ ਭਾਰਤ ਵਿੱਚ ਸਿੱਖ ਗੁਰਦੁਆਰੇ ਜਾ ਸਕਦੇ ਨੇ? ਕੀ ਭਾਰਤ ਵਿੱਚ ਕੜਾ ਪਹਿਨਣ ਦੀ ਇਜਾਜ਼ਤ ਹੈ? ਕੀ ਭਾਰਤ ਦੇ ਵਿੱਚ ਦਾੜ੍ਹੀ ਰੱਖਣ ਦੀ ਇਜਾਜ਼ਤ ਹੈ? ਇਸ ਗੱਲ ਨੂੰ ਲੈ ਕੇ ਜਿਵੇਂ ਹੀ ਰਾਹੁਲ ਗਾਂਧੀ ਨੇ ਇਹ ਆਪਣੀ ਗੱਲ ਅੱਗੇ ਰੱਖੀ, ਭਾਰਤ ਦੇ ਵਿੱਚ ਉਹਨਾਂ ਦੇ ਜੋ ਵਿਰੋਧੀ ਨੇ ਉਹਨਾਂ ਨੇ ਅਸਮਾਨ ਸਿਰ ਤੇ ਚੱਕ ਲਿਆ, ਕਿਉਂਕਿ ਇਹ ਅਸਮਾਨ ਸਿਰ ਤੇ ਚੱਕਣਾ ਬਣਦਾ ਵੀ ਸੀ। ਇਸੇ ਦੇ ਜਵਾਬ ਦੇ ਵਿੱਚ BJP ਦੇ ਜਿੰਨੇ ਵੀ ਸਪੋਕਸਪਰਸਨ ਨੇ ਉਹ ਵੀ ਸੋਸ਼ਲ ਮੀਡੀਆ ਤੋਂ ਲੈ ਕੇ ਟੀਵੀ ਚੈਨਲਾਂ ਤੇ ਆਏ ਤੇ ਉਹਨਾਂ ਨੇ ਆਪਣਾ ਪੱਖ ਰੱਖਿਆ ਤੇ ਰਾਹੁਲ ਗਾਂਧੀ ਨੂੰ ਘੇਰਿਆ। ਇਸ ਦੇ ਵਿੱਚ ਆਰਪੀ ਸਿੰਘ, ਜੋ ਕਿ BJP ਦੇ ਬੁਲਾਰੇ ਨੇ, BJP ਦੇ ਆਗੂ ਨੇ, ਦਿੱਲੀ ਤੋਂ ਆਉਂਦੇ ਨੇ, ਆਰਪੀ ਸਿੰਘ ਨੇ ਬੇਹੱਦ ਗੁੱਸੇ ਵਾਲੀ ਆਪਣੀ ਪੋਸਟ ਵੀ ਕੀਤੀ ਅਤੇ ਮੀਡੀਆ ਦੇ ਵਿੱਚ ਬਿਆਨ ਵੀ ਦਿੱਤਾ। ਆਰਪੀ ਸਿੰਘ ਨੇ ਇਸੇ ਦੇ ਜਵਾਬ ਦੇ ਵਿੱਚ ਕਿਹਾ ਕਿ ਰਾਹੁਲ ਗਾਂਧੀ ਆਪਣਾ ਬਿਆਨ ਦੇਣ ਤੋਂ ਪਹਿਲਾਂ ਇਹ ਸਮਝਣ ਕਿ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ ਸੀ ਤਾਂ ਦਿੱਲੀ ਦੇ ਵਿੱਚ, ਹਾਲਾਂਕਿ ਅਧਿਕਾਰਤ ਅੰਕੜੇ ਕੁਝ ਹੋਰ ਨੇ, ਪਰ ਕਹਿੰਦੇ ਕਿ ਦਿੱਲੀ ਦੇ ਵਿੱਚ ਤਿੰਨ ਹਜ਼ਾਰ ਤੋਂ ਵੱਧ ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਉਹਨਾਂ ਦੀਆਂ ਦਾੜੀਆਂ ਵੱਢੀਆਂ ਗਈਆਂ, ਪੱਗਾਂ ਲਾਹੀਆਂ ਗਈਆਂ। ਉੱਨੀ ਸੌ ਚੁਰਾਸੀ ਦਾ ਘਟਨਾ ਸਭ ਨੂੰ ਯਾਦ ਹੀ ਹੈ। ਤਾਂ ਰਾਹੁਲ ਗਾਂਧੀ ਨੂੰ ਘੇਰਨ ਦੇ ਲਈ ਆਰਪੀ ਸਿੰਘ ਦੇ ਕੋਲ ਇਹ ਇੱਕ ਵੱਡਾ ਇੱਕ ਜਵਾਬ ਸੀ। ਆਰਪੀ ਸਿੰਘ ਨੇ ਇਹ ਵੀ ਕਿਹਾ ਕਿ ਰਾਹੁਲ ਗਾਂਧੀ ਭਾਰਤ ਦੇ ਵਿੱਚ ਕੀ ਸਿੱਖਾਂ ਨੂੰ ਲੈ ਕੇ ਇਹ ਬਿਆਨ ਦੇ ਸਕਦੇ ਨੇ ਭਾਰਤ ਦੀ ਧਰਤੀ ਤੇ ਖੜ੍ਹ ਕੇ, ਕਿਉਂਕਿ BJP ਇਹ ਵਾਰ-ਵਾਰ ਕਹਿੰਦੀ ਹੈ ਕਿ ਰਾਹੁਲ ਗਾਂਧੀ ਜਦੋਂ ਵੀ ਵਿਦੇਸ਼ ਜਾਂਦੇ ਨੇ ਉਦੋਂ ਹੀ ਉਹਨਾਂ ਨੂੰ ਭਾਰਤ ਦੀਆਂ ਕਮੀਆਂ, ਭਾਰਤ ਦੀਆਂ ਪਾਰਟੀਆਂ, ਭਾਰਤ ਦੇ ਆਗੂ ਦੀਆਂ ਜੋ ਕਮੀਆਂ ਨੇ ਉਹ ਨਜ਼ਰ ਆਉਣ ਲੱਗਦੀਆਂ ਨੇ। ਤਾਂ ਇਸ ਨੂੰ ਘੇਰਦੇ ਹੋਏ ਆਰਪੀ ਸਿੰਘ ਨੇ ਕਿਹਾ ਕਿ ਕੀ ਇਹ ਬਿਆਨ ਰਾਹੁਲ ਗਾਂਧੀ ਭਾਰਤ ਵਿੱਚ ਦੇ ਸਕਦੇ ਨੇ। ਉਸ ਤੋਂ ਬਾਅਦ ਆਰਪੀ ਸਿੰਘ ਨੇ ਇੱਕ ਗੱਲ ਹੋਰ ਕਹੀ ਕਿ ਮੈਂ ਰਾਹੁਲ ਗਾਂਧੀ ਦੇ ਖਿਲਾਫ ਕੋਰਟ ਜਾਵਾਂਗਾ ਤੇ ਰਾਹੁਲ ਗਾਂਧੀ ਨੂੰ ਕੋਰਟ ਦੇ ਵਿੱਚ ਘੜੀਸਾਂਗਾ। ਤਾਂ ਇਹ ਤਾਂ ਰਹੀ ਆਰਪੀ ਸਿੰਘ ਦਾ ਜਵਾਬ, ਜਾਂ ਮਨਜਿੰਦਰ ਸਿਰਸਾ ਹੋਣ ਜਾਂ BJP ਦੇ ਹੋਰ ਆਗੂ ਹੋਣ, ਉਹਨਾਂ ਨੇ ਇਸ ਮੁੱਦੇ ਦੇ ਉੱਪਰ ਲੈ ਕੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਸਭ ਤੋਂ ਪਹਿਲਾਂ ਇਹ ਤਾਂ ਤੁਹਾਨੂੰ ਅਸੀਂ ਗ੍ਰਾਫਿਕਸ ਦੇ ਜ਼ਰੀਏ ਦੱਸਿਆ, ਪਰ ਰਾਹੁਲ ਗਾਂਧੀ ਨੇ USA ਦੇ ਵਰਜੀਨੀਆ ਵਿੱਚ ਕਿਹਾ ਕਿ ਇੱਕ ਸਟੇਜ ਦੇ ਉੱਪਰ ਲੋਕਾਂ ਨੂੰ ਸੰਬੋਧਿਤ ਕਰਦੇ ਹੋਏ ਉਹ ਬਿਆਨ ਸਭ ਤੋਂ ਪਹਿਲਾਂ ਸੁਣਨ ਦੀ ਲੋੜ ਹੈ।
The fight is about whether he, as a Sikh, is going to be allowed to wear his turban in India.
Or he as a Sikh is going to be allowed to wear a kada in India. Or he as a Sikh is going to be able to go to a Gurdwara. That's what the fight is about. And not just for him, for all religions.
ਤਾਂ ਇਹ ਰਾਹੁਲ ਗਾਂਧੀ ਨੇ ਕਿਹਾ। ਹਾਲਾਂਕਿ ਇਹ ਬਿਆਨ ਆਪਣੇ ਆਪ ਦੇ ਵਿੱਚ ਸੋਚਣ ਲਈ ਜ਼ਰੂਰ ਮਜਬੂਰ ਕਰਦਾ ਹੈ ਕਿ ਆਖਿਰਕਾਰ ਰਾਹੁਲ ਗਾਂਧੀ ਨੇ ਇਹ ਬਿਆਨ ਕੀ ਸੋਚ ਸਮਝ ਕੇ ਦਿੱਤਾ ਹੋਵੇਗਾ, ਕਿਉਂਕਿ ਜੋ ਗੱਲ ਰਾਹੁਲ ਗਾਂਧੀ ਕਹਿ ਰਹੇ ਨੇ ਉਹ ਇੰਨੀ ਜੋ ਧਰਤੀ ਜੋ ਧਰਾਤਲ ਤੇ ਹੈ ਉਸ ਦੀ ਸੱਚਾਈ ਓਨੀ ਨਹੀਂ ਹੈ ਜਿੰਨੀ ਰਾਹੁਲ ਗਾਂਧੀ ਨੇ ਇਹ ਗੱਲ ਕਹੀ ਹੈ। ਪਰ ਜਿਵੇਂ ਹੀ ਰਾਹੁਲ ਗਾਂਧੀ ਨੇ ਇਹ ਗੱਲ ਕਹੀ, ਉਸ ਤੋਂ ਬਾਅਦ BJP ਦੇ ਚਾਹੇ ਸਿਖਰਲੇ ਆਗੂ ਹੋਣ ਚਾਹੇ ਹੇਠਲੇ ਆਗੂ ਹੋਣ, ਸਭ ਨੇ ਮੋਰਚਾ ਖੋਲ ਦਿੱਤਾ। ਕੇਂਦਰੀ ਮੰਤਰੀ ਹਰਦੀਪ ਪੁਰੀ ਵੀ ਬੋਲੇ, ਉਸ ਤੋਂ ਬਾਅਦ ਮਨਜਿੰਦਰ ਸਿਰਸਾ ਵੀ ਬੋਲੇ, ਫਿਰ ਆਰਪੀ ਸਿੰਘ ਵੀ ਬੋਲੇ। ਆਰਪੀ ਸਿੰਘ ਬੇਹੱਦ ਗੁੱਸੇ ਵਿੱਚ ਨਜ਼ਰ ਆਏ ਕਿਉਂਕਿ ਉਹ ਦਿੱਲੀ ਦੇ ਵੀ ਰਹਿਣ ਵਾਲੇ ਨੇ। ਉੱਨੀ ਸੌ ਚੁਰਾਸੀ 'ਚ ਜੋ ਕੁਝ ਹੋਇਆ ਉਹਨਾਂ ਨੇ ਬਹੁਤ ਨੇੜਿਓਂ ਦੇਖਿਆ ਹੋਵੇਗਾ। ਤਾਂ ਆਰਪੀ ਸਿੰਘ ਨੇ ਇਸ ਮੁੱਦੇ ਤੇ ਆਪਣੀ ਪ੍ਰਤੀਕਿਰਿਆ ਕੀ ਦਿੱਤੀ, ਉਹ ਵੀ ਸੁਣੋ।
की पगड़ी उतारी जाती थी और congress की सरकार के रहते हुए पगड़ी उतारी जाती थी। हर सिख की चेकिंग होती थी और जिस प्रकार से दिल्ली के अंदर तीन हजार सिखों का कत्लेआम किया, पगड़ियां उतारी, केस काटे, दाढ़ियां काटी, दाढ़ियां काटी, उनके ककार निकाले और उसका तेल डालकर, पेट्रोल डालकर और एक स्पेशल कोई व्हाइट पाउडर डालकर उनको और गले में टायर डालकर उनको जलाया गया। वे ये इस बात को नहीं बताते कि ये उनके रहते हुआ। और आज कहीं पे भी किसी भी धर्म के साथ कोई डिस्क्रिमिनेशन नहीं, सबको बराबर है। विदेश में जाकर वैमनस्य फैलाना, विदेश में जाकर इस प्रकार की बात करना, ये दिखता है कि राहुल गांधी की सोच का। परंतु मेरा एक राहुल गांधी को चैलेंज है, जो बात वो विदेश में कह रहे हैं सिखों लेकर हिंदुस्तान में कहें और मैं उनके खिलाफ मुकदमा करूंगा, क्योंकि विदेश में जाकर कहने से उनके खिलाफ मुकदमा नहीं बनता। देश में आकर यही बात रिपीट करे ना कि भाजपा ने सिखों की पगड़ियां उतारी या उनके कड़े उतारे, तो मैं उनको वापस ठीक ढंग से कोर्ट के अंदर घसीटूंगा।
ਤਾਂ ਜਦੋਂ ਤੋਂ ਰਾਹੁਲ ਗਾਂਧੀ ਦਾ ਇਹ ਬਿਆਨ ਸਾਹਮਣੇ ਆਇਆ, ਉਸ ਤੋਂ ਬਾਅਦ ਹਰ ਪੱਧਰ ਦਾ ਜੋ ਆਗੂ ਹੈ BJP ਦਾ ਉਹ ਸਾਹਮਣੇ ਆ ਗਿਆ। ਹਰਦੀਪ ਸਿੰਘ ਪੁਰੀ ਹੁਣੀ ਕਹਿੰਦੇ ਨਜ਼ਰ ਆ ਰਹੇ ਨੇ, ਉਹਨਾਂ ਦਾ ਬਿਆਨ ਮੀਡੀਆ ਦੇ ਵਿੱਚ ਆ ਗਿਆ। ਉਹਨਾਂ ਨੇ ਕਿਹਾ ਕਿ ਸਿੱਖਾਂ ਨੂੰ ਲੈ ਕੇ ਜੋ ਬਿਆਨ ਦਿੱਤਾ ਗਿਆ ਰਾਹੁਲ ਗਾਂਧੀ ਵੱਲੋਂ ਉਹ ਤੱਥਾਂ ਤੋਂ ਪਰੇ ਹੈ। ਪੂਰੇ ਭਾਰਤ ਦੇ ਵਿੱਚ ਸਿੱਖਾਂ ਨੂੰ ਆਪਣੀ ਧਾਰਮਿਕ ਜੋ ਆਜ਼ਾਦੀ ਉਹਨਾਂ ਨੂੰ ਹੈ, ਉਹ ਗੁਰਦੁਆਰੇ ਜਾ ਸਕਦੇ ਨੇ, ਪੱਗ ਬੰਨ੍ਹ ਸਕਦੇ ਨੇ। ਤਾਂ ਤੱਥਾਂ ਨੂੰ ਅਣਗੌਲਿਆਂ ਕਰਕੇ ਰਾਹੁਲ ਗਾਂਧੀ ਨੇ ਇਹ ਬਿਆਨ ਦਿੱਤਾ ਹੈ। ਪਰ ਇਸ ਸਭ ਦੇ ਵਿਚਾਲੇ ਇੱਕ ਗੱਲ ਧਿਆਨ ਦੇਣ ਵਾਲੀ ਇਹ ਗੱਲ ਹੈ ਕਿ ਰਾਹੁਲ ਗਾਂਧੀ ਨੇ ਇਹ ਬਿਆਨ ਕੀ ਸੋਚ ਕੇ ਦਿੱਤਾ ਹੋਵੇਗਾ, ਕਿਉਂਕਿ ਉੱਨੀ ਸੌ ਚੁਰਾਸੀ ਦਾ ਮਸਲਾ ਜਦੋਂ ਰਾਹੁਲ ਗਾਂਧੀ ਇਸ ਤਰ੍ਹਾਂ ਦੇ ਸੈਂਸਿਟਿਵ ਮੁੱਦਿਆਂ ਨੂੰ ਛੇੜਨਗੇ ਜਾਂ ਟੱਚ ਕਰਨਗੇ ਤਾਂ ਉਹਨਾਂ ਦੇ ਖਿਲਾਫ ਵੀ ਬਗਾਵਤੀ ਸੁਰ ਸਾਹਮਣੇ ਆਉਣਗੇ। ਉਹਦੇ ਵਿੱਚ BJP ਵੱਲੋਂ ਜੋ ਕਿਹਾ ਜਾ ਰਿਹਾ ਉਹ ਇਹੀ ਕਿਹਾ ਜਾ ਰਿਹਾ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਸਭ ਨੂੰ ਯਾਦ ਹੈ ਕਿ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ, ਕਿਉਂਕਿ ਭਾਰਤ ਦੀ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਤਲ ਕਰ ਦਿੱਤਾ ਗਿਆ, ਉਸ ਤੋਂ ਬਾਅਦ ਸਿੱਖਾਂ ਦਾ ਕਤਲੇਆਮ ਪੂਰੇ ਭਾਰਤ ਵਿੱਚ ਸ਼ੁਰੂ ਹੋ ਗਿਆ। ਖਾਸ ਕਰ ਦਿੱਲੀ ਦੇ ਵਿੱਚ, ਰਾਜਧਾਨੀ ਦਿੱਲੀ ਦੇ ਵਿੱਚ ਵੱਡੀ ਗਿਣਤੀ ਵਿੱਚ ਸਿੱਖਾਂ ਨੂੰ ਘੇਰ ਕੇ ਮਾਰਿਆ ਗਿਆ, ਉਹਨਾਂ ਨੂੰ ਉਹਨਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜ ਦਿੱਤਾ ਗਿਆ ਜਾਂ ਭੀੜ ਨੇ ਉਹਨਾਂ ਦੇ ਘਰਾਂ ਨੂੰ ਨਿਸ਼ਾਨਾ ਬਣਾਇਆ। ਤਾਂ ਇਹ ਗੱਲ ਫੈਕਟ ਹੈ, ਇਸ ਗੱਲ ਤੋਂ ਕੋਈ ਮੁਨਕਰ ਨਹੀਂ ਹੈ। ਤਾਂ ਵਾਰ-ਵਾਰ ਇਹ ਗੱਲ ਜਦੋਂ ਵੀ ਸਿੱਖਾਂ ਨੂੰ ਲੈ ਕੇ ਕੋਈ ਵਿਵਾਦਿਤ ਬਿਆਨ ਜਾਂ ਕੋਈ ਇਸ ਤਰ੍ਹਾਂ ਦਾ ਬਿਆਨ ਜਿਸ ਕਰਕੇ ਵਿਵਾਦ ਖੜਾ ਹੋ ਜਾਵੇ ਸਾਹਮਣੇ ਆਏਗਾ, ਤਾਂ ਉੱਨੀ ਸੌ ਚੁਰਾਸੀ ਹਮੇਸ਼ਾ congress ਦਾ ਪਿੱਛਾ ਕਰਦਾ ਰਹੇਗਾ। ਤੁਹਾਨੂੰ ਇੱਕ ਹੋਰ ਬਿਆਨ ਯਾਦ ਹੋਏਗਾ, ਜੇ ਤੁਸੀਂ ਹਿਸਟਰੀ ਦੇ ਵਿੱਚ ਦਿਲਚਸਪੀ ਰੱਖਦੇ ਹੋ, ਇਤਿਹਾਸ ਵਿੱਚ ਦਿਲਚਸਪੀ ਰੱਖਦੇ ਹੋ, ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਇੰਦਰਾ ਗਾਂਧੀ ਦਾ ਕਤਲ ਕੀਤਾ ਗਿਆ, ਉਸ ਤੋਂ ਬਾਅਦ ਜੋ ਰਿਐਕਸ਼ਨ ਹੋਇਆ ਸੀ ਸਿੱਖਾਂ ਦੇ ਖਿਲਾਫ ਪੂਰੇ ਭਾਰਤ ਦੇ ਵਿੱਚ, ਉਸ ਦੌਰਾਨ ਰਾਜੀਵ ਗਾਂਧੀ ਜੋ ਕਿ ਇੰਦਰਾ ਗਾਂਧੀ ਦੇ ਪੁੱਤਰ ਸਨ ਉਸ ਸਮੇਂ, ਉਹਨਾਂ ਨੇ ਬਾਅਦ ਚੋਂ ਪ੍ਰਧਾਨ ਮੰਤਰੀ ਵੀ ਬਣੇ, ਉਹਨਾਂ ਨੇ ਕਿਹਾ ਕਿ ਜਦੋਂ ਵੱਡਾ ਦਰਖਤ ਡਿੱਗਦਾ ਹੈ ਤਾਂ ਧਰਤੀ ਹਿਲਦੀ ਹੈ। ਇਸੇ ਬਿਆਨ ਨੂੰ ਲੈ ਕੇ ਅੱਜ ਵੀ ਚਰਚਾ ਹੁੰਦੀ ਹੈ। ਇਸ ਬਿਆਨ ਤੋਂ ਬਾਅਦ ਅਚਾਨਕ ਦਿੱਲੀ ਤੋਂ ਲੈ ਕੇ ਕਾਨਪੁਰ ਜਾਂ ਬਿਹਾਰ ਦੇ ਭਾਗਲਪੁਰ ਜਾਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਸਿੱਖਾਂ ਦੇ ਖਿਲਾਫ ਬੇਹੱਦ ਗੁੱਸਾ ਦੇਖਿਆ ਗਿਆ ਤੇ ਸਿੱਖਾਂ ਨੂੰ ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਹਜ਼ਾਰਾਂ ਸਿੱਖਾਂ ਦੀ ਇਸ ਘਟਨਾ ਦੇ ਦੌਰਾਨ ਮੌਤ ਹੋਈ ਸੀ। ਤਾਂ ਇਹ ਜੋ ਸਵਾਲ ਹੈ congress ਨੂੰ ਹਮੇਸ਼ਾ congress ਦਾ ਪਿੱਛਾ ਕਰਦਾ ਰਹੇਗਾ। ਮੇਰੇ ਨਾਲ ਗੁਰਚਰਨ ਸਿੰਘ ਗਰੇਵਾਲ ਜੀ ਜੁੜ ਗਏ ਨੇ ਫੋਨ ਲਾਈਨ ਤੇ, ਐਸਜੀਪੀਸੀ ਦੇ ਮੈਂਬਰ ਨੇ ਤੇ ਸਿੱਖ ਮੁੱਦਿਆਂ ਦੇ ਉੱਪਰ ਆਪਣੀ ਰਾਏ ਵੀ ਰੱਖਦੇ ਨੇ। ਮੈਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਆਖਰਕਾਰ ਉਹ ਕੀ ਸੋਚਦੇ ਨੇ। ਗੁਰਚਰਨ ਜੀ, ਜਦੋਂ ਰਾਹੁਲ ਗਾਂਧੀ ਦਾ ਇਹ ਬਿਆਨ ਤੁਸੀਂ ਵੀ ਸੁਣਿਆ ਹੋਵੇਗਾ, ਹੁਣ BJP ਇਸ ਤੇ ਪਲਟਵਾਰ ਕਰ ਰਹੀ ਹੈ, ਪਰ ਰਾਹੁਲ ਗਾਂਧੀ ਨੇ, ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਲੰਬਾ ਸਮੇਂ ਤੋਂ ਲੰਬੇ ਸਮੇਂ ਤੋਂ ਇਸ ਸਾਰੀ ਸਿਆਸਤ ਨੂੰ ਦੇਖਦੇ ਆ ਰਹੇ ਹੋ, ਰਾਹੁਲ ਗਾਂਧੀ ਨੇ ਇਹ ਕੀ ਇਹ ਬਿਆਨ ਸੋਚ ਸਮਝ ਕੇ ਦਿੱਤਾ ਹੈ ਜਾਂ ਇੱਕ ਮਾਈਲੇਜ ਲੈਣ ਦੇ ਲਈ ਇਹ ਬਿਆਨ ਦਿੱਤਾ ਹੋਵੇਗਾ? ਇਹਦੇ ਪਿੱਛੇ ਇਸ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ ਇਸ ਨੂੰ?
ਦੇਖੋ, ਗੱਲ ਇਹ ਹੈ ਜੀ, ਜਿਹੜੀ ਬਿਆਨ ਜਿਹੜਾ ਦਿੱਤਾ ਜਾ ਰਿਹਾ, ਅਸੀਂ ਇਸ ਗੱਲ ਨੂੰ ਅਸੀਂ ਚਾਹਾਂਗੇ ਕਿ ਜਿਹੜਾ ਵੀ ਕੋਈ ਪੰਜਾਬ ਦੇ ਅੰਦਰ ਜਾਂ ਦੇਸ਼ ਦੇ ਅੰਦਰ ਸਿੱਖਾਂ ਦੇ ਨਾਲ ਜੋ ਕੁਛ ਵਿਤਕਰਾ ਹੋ ਰਿਹਾ, ਉਸ ਦੇ ਹੱਕ 'ਚ ਕੋਈ ਵੀ ਬਿਆਨ ਦਵੇ, ਅਸੀਂ ਉਹਦਾ ਸਵਾਗਤ ਕਰਾਂਗੇ।
ਜੀ ਜੀ।
ਪਰ ਇਹ ਜਿਹੜਾ ਰਾਹੁਲ ਗਾਂਧੀ ਦਾ ਬਿਆਨ ਹੈ, ਇਹ ਬਿਆਨ ਤੋਂ ਪਹਿਲਾਂ ਇੱਕ ਸਪਸ਼ਟ ਹੋਣਾ ਚਾਹੀਦਾ, ਕਿਉਂਕਿ congress ਜਿਹੜੀ ਹੈ ਉਹ ਰਾਹੁਲ ਜੀ ਦੇ ਪਰਿਵਾਰ ਨੇ ਨਾਅਰਾ ਦਿੱਤਾ ਸੀ, ਇਹਨਾਂ ਦੇ ਪਿਤਾ ਜੀ ਨੇ, ਕਿ ਸਰਦਾਰ ਕੀ ਬੇਟੀ ਗਦਾਰ ਕੀ ਬੇਟੀ, ਤੇ ਸਿੱਖਾਂ ਦੀਆਂ ਪੱਖਾਂ ਪੱਗਾਂ ਉਜਾਲੀਆਂ ਉਛਾਲੀਆਂ, ਟਾਇਰ ਪਾਏ। ਹਾਂਜੀ, ਉਸ ਤੋਂ ਪਹਿਲਾਂ ਦਰਬਾਰ ਸਾਹਿਬ ਤੇ ਕੀ ਕੀਤਾ, ਪੰਜਾਬ ਦੇ ਅੰਦਰ ਸਿੱਖਾਂ ਦਾ ਘਾਣ ਕੀਤਾ ਗਿਆ, ਨਸਲਕੁਸ਼ੀ ਕੀਤੀ ਗਈ, congress ਨੇ ਕੀਤੀ, ਬਹੁਤ ਕੁਝ ਕੀਤਾ।
ਜੀ।
ਤੇ ਅੱਜ ਉਹ ਜਿਹੜਾ ਬਿਆਨ ਦੇ ਰਹੇ ਨੇ, ਤੋ ਇਹ ਬਿਆਨ ਉਹ ਜਿਹੜੇ ਵਿਰੋਧੀ ਧਿਰ ਦੇ ਨੇਤਾ ਦੇ ਤੌਰ ਤੇ ਆਪਣੀ ਜਿਹੜੀ ਸਰਕਾਰ ਨੂੰ ਭੰਡਣ ਲਈ ਦੇ ਰਹੇ ਨੇ, ਜਾਂ ਕਿ ਉਹਨਾਂ ਦੇ ਮਨ ਦੇ ਵਿੱਚ ਕਿਤੇ ਸਿੱਖਾਂ ਪ੍ਰਤੀ ਕੋਈ ਹੇਜ ਉੱਠਿਆ ਹੋਇਆ, ਇਹ ਗੱਲ ਹਾਲ ਤੱਕ ਸਪਸ਼ਟ ਨਹੀਂ ਹੈਗਾ।
ਜੀ।
ਇਹ ਗੱਲ ਠੀਕ ਹੈ ਕਿ ਜਿਹੜੀ ਹੁਣ BJP ਉਹਨਾਂ ਨੂੰ ਇਹ BJP ਦੇ ਖਿਲਾਫ ਦੇ ਰਹੇ ਨੇ ਤੇ BJP ਉਹਨਾਂ ਦੇ ਉਹਨਾਂ ਨੂੰ ਕਹਿ ਰਹੀ ਹੈ ਕਿ ਦੇਸ਼ ਦੇ ਬਾਹਰ ਜਾ ਕੇ ਬਦਨਾਮੀ ਕਰਾ ਰਹੇ ਨੇ, ਤੇ ਕੀ BJP ਵੀ ਇਸ ਗੱਲ ਵਿੱਚੋਂ ਸਾਫ਼ ਸੁਥਰੀ ਹੈ?
ਜੀ। ਹੂੰ ਜੀ।
BJP ਤਾਂ ਅੱਜ ਦੀ ਤਰੀਕ ਦੇ ਵਿੱਚ ਠੀਕ ਹੈ, ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਜਦੋਂ ਗੱਠਜੋੜ ਰਿਹਾ ਪ੍ਰਕਾਸ਼ ਸਿੰਘ ਬਾਦਲ ਦਾ, ਉਦੋਂ ਜਿਹੜੇ ਇਹ ਜਗਦੀਸ਼ ਟਾਈਟਲਰ, ਸੱਜਣ ਕੁਮਾਰ, ਹੋਰ ਕਿੰਨੇ ਇਹ ਲੋਕ ਉਸ ਗੱਠਜੋੜ ਕਰਕੇ ਜਿਹੜੇ ਆ ਉਹ ਅੱਜ ਅੰਦਰ ਗਏ ਨੇ। ਸਿੱਖਾਂ ਦਾ ਜਿਹੜਾ ਕਤਲੇਆਮ ਹੋਇਆ congress ਨੇ ਕੀਤਾ ਸੀ, ਉਸ ਦਾ ਜਿਹੜੇ ਜਿਹੜੇ ਦੋਸ਼ੀ ਲੋਕ ਸੀ ਉਹਨਾਂ ਨੂੰ ਸਜ਼ਾਵਾਂ ਦੇਣ ਦਾ ਗੱਲ ਚੱਲੀ, ਅੰਦਰ ਵੀ ਹੋਏ।
ਹੂੰ ਜੀ। ਜੀ।
ਪਰ ਅੱਜ ਦੀ ਤਰੀਕ 'ਚ BJP ਜਿਹੜੀ ਹੈ ਉਹ ਕੋਈ ਦੁੱਧ ਧੋਤੀ ਨਹੀਂ ਹੈ। BJP ਜੇ ਸਿੱਖਾਂ ਦੇ ਬਾਰੇ ਕੋਈ ਗੱਲ ਕਰਦੀ ਆ ਤਾਂ ਉਹਨੂੰ ਅੰਦਰ ਜ਼ਰੂਰ ਝਾਤੀ ਮਾਰਨੀ ਚਾਹੀਦੀ ਆ।
ਕਿਉਂਕਿ ਗਰੇਵਾਲ ਸਾਹਿਬ, BJP ਦੇ ਜਿਹੜੇ ਸੀਨੀਅਰ ਆਗੂ ਨੇ, ਚਾਹੇ ਉਹ ਕੇਂਦਰੀ ਮੰਤਰੀ ਵੀ ਨੇ, ਹਰਦੀਪ ਪੁਰੀ ਸਾਹਿਬ ਦਾ ਹੁਣੇ ਬਿਆਨ ਅਸੀਂ ਸੁਣ ਰਹੇ ਸੀ, ਉਹਨਾਂ ਨੇ ਕਿਹਾ ਕਿ ਬਗੈਰ ਤੱਥਾਂ ਨੂੰ ਘੋਖ ਕੀਤੇ ਰਾਹੁਲ ਗਾਂਧੀ ਬਿਆਨ ਦੇ ਜਾਂਦੇ ਨੇ।
ਸੋ ਮੈਂ
ਭਾਰਤ ਦੇ ਵਿੱਚ ਕਿਸੇ ਵੀ ਖਿੱਤੇ ਦੇ ਵਿੱਚ ਸਿੱਖਾਂ ਨੂੰ ਧਾਰਮਿਕ ਆਜ਼ਾਦੀ ਪੂਰੀ ਹੈ, ਉਹ ਗੁਰਦੁਆਰੇ ਜਾ ਸਕਦੇ ਨੇ, ਕੜਾ ਪਾ ਸਕਦੇ ਨੇ, ਪੱਗ ਬੰਨ੍ਹ ਸਕਦੇ ਨੇ, ਪਰ ਰਾਹੁਲ ਗਾਂਧੀ ਨੂੰ ਬਿਆਨ ਦੇਣ ਤੋਂ ਪਹਿਲਾਂ ਜ਼ਿੰਮੇਵਾਰੀ ਤਹਿਤ ਬਿਆਨ ਦੇਣਾ ਚਾਹੀਦਾ ਹੈ। BJP ਤਾਂ ਇਸ ਫੁੱਟ ਤੇ ਹੈ ਕਿ ਉੱਨੀ ਸੌ ਚੁਰਾਸੀ ਦਾ ਮਸਲਾ ਰਾਹੁਲ ਗਾਂਧੀ ਪਹਿਲਾਂ ਜ਼ਿਹਨ 'ਚ ਰੱਖਣ, ਫੇਰ ਹੀ ਕੋਈ ਬਿਆਨ ਦੇਣ।
ਮੈਂ ਤਾਂ ਜੀ ਰਾਹੁਲ ਗਾਂਧੀ ਬਾਰੇ ਪਹਿਲੇ ਕਹਿ ਚੁੱਕਿਆ ਕਿ ਰਾਹੁਲ ਗਾਂਧੀ ਦਾ ਜਿਹੜਾ ਬਿਆਨ ਹੈ, ਉਹ ਬਿਆਨ ਦੇਣ ਤੋਂ ਪਹਿਲਾਂ ਆਪਣੀ ਪਿੱਛੇ ਆਪਣੀ ਦਾਦੀ ਵੱਲੇ ਤੇ ਆਪਣੇ ਪਿਤਾ ਵੱਲੋਂ ਕੀਤੇ ਸਿੱਖਾਂ ਦੇ ਪ੍ਰਤੀ ਜਿਹੜੇ ਜਿਹੜੇ ਐਲਾਨ ਹੈ, ਜਿਹੜੇ ਬਿਆਨ ਹੈ ਕਿ ਬੜਾ ਦਰਖਤ ਗਿਰਤਾ ਹੈ ਧਰਤੀ ਹਿਲਦੀ ਹੈ, ਇਹਦਾ ਮਤਲਬ ਵੀ ਸਿੱਖਾਂ ਦਾ ਕਤਲੇਆਮ ਕਰਤਾ ਤੁਸੀਂ, ਤੁਸੀਂ ਉਹਨੂੰ ਜਸਟੀਫਾਈ ਕਰ ਰਹੇ ਹੋ।
ਜੀ ਜੀ,
ਹਾਲੇ ਤੱਕ ਉਹਦੀ ਗੱਲ ਨਹੀਂ ਹੋਈ, ਹਾਲੇ ਤੱਕ ਉਹ ਆਪਣੇ ਘਰ ਦੇ ਨੇੜੇ ਇੱਕ ਵਿਧਵਾਵਾਂ ਦੀ ਬਸਤੀ ਆ, ਉਹ ਉੱਥੇ ਜਾ ਕੇ ਤਾਂ ਕਦੇ ਉਹਨਾਂ ਨੇ ਸਾਰ ਨਹੀਂ ਪੁੱਛੀ। ਮੈਂ ਉਹਨਾਂ ਨੂੰ ਜਸਟੀਫਾਈ ਨਹੀਂ ਕਰਦਾ, ਪਰ ਕੀ ਆ BJP ਦੇ ਇਸ ਰਾਜ ਦੇ ਅੰਦਰ ਕੀ ਸਿੱਖ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਆ?
ਜੀ, ਜੀ।
ਕੀ ਕੀ ਸਿੱਖਾਂ ਦੇ ਨਾਲ ਹਰ ਰੋਜ਼ ਹਰ ਰੋਜ਼ ਸਿੱਖਾਂ ਦੇ ਕਕਾਰਾਂ ਦੇ ਕਰਕੇ ਉਹਨਾਂ ਦੀ ਬੇਇੱਜ਼ਤੀ ਹੋ ਰਹੀ ਹੈ ਜੋ ਰਾਜਸਥਾਨ ਦੇ ਅੰਦਰ ਇੱਕ ਬੱਚੀ ਜਿਹੜੀ ਹੈ, ਜਿਹੜੀ ਜੁਡੀਸ਼ਰੀ ਦਾ ਪੇਪਰ ਦੇਣ ਜਾ ਰਹੀ ਹੈ, ਉਹਨੂੰ ਉਹਨੂੰ ਉਹਨਾਂ ਨੇ ਕਿਹਾ ਕਿ ਕਕਾਰ ਲਾਹ, ਤੇ ਕਕਾਰ ਲਾਹੁਣ ਤੋਂ ਬਾਅਦ ਉਹਨੇ ਕਿਹਾ ਮੈਂ ਨਹੀਂ ਲਾਉਣਾ, ਉਹਨੇ ਪੇਪਰ ਨਹੀਂ ਦਿੱਤਾ।
ਜੀ। ਹੂੰ
ਉਹਦੀ ਜ਼ਿੰਦਗੀ ਦਾ ਜਿਹੜਾ ਕਿੰਨਾ ਚੰਗਾ ਪੱਖ ਸੀ, ਜਿਹੜੀ ਉਹ ਬੜੀ ਹੁਸ਼ਿਆਰ ਬੱਚੀ ਸੀ, ਉਹਦਾ ਜਵਾਬ ਕੌਣ ਦੇਗਾ?
ਜੀ।
BJP ਦੀਆਂ ਸਟੇਜਾਂ ਦੇ ਉੱਤੋਂ ਗੁਰਦੁਆਰੇ ਨੂੰ ਨਸੂਰ ਕਹਿ ਕੇ ਕਿਹਾ ਜਾਂਦਾ।
ਜੀ।
ਸ਼੍ਰੋਮਣੀ ਕਮੇਟੀ ਜਿਹੜੀ ਸਿੱਖਾਂ ਦੀ ਸੰਸਥਾ, ਜਿਹਨੇ ਦੇਸ਼ ਦੀ ਆਜ਼ਾਦੀ ਲਈ ਵੱਡਾ ਕੰਮ ਕੀਤਾ, ਮਾਨਵਤਾ ਦੇ ਭਲੇ ਲਈ ਕੰਮ ਕਰਦੀ ਆ, ਭਾਈਚਾਰਕ ਏਕਤਾ ਦੀ ਗੱਲ ਕਰਦੀ ਆ, ਸਰਬੱਤ ਦੇ ਭਲੇ ਦੀ ਗੱਲ ਕਰਦੀ ਆ, ਉਹਨੂੰ ਤੁਸੀਂ ਤੋੜ ਦਿੰਦੇ ਹੋ ਤੇ ਬੜੇ ਆਪਣੇ ਬੜੇ ਇਹਨਾਂ ਜ਼ਬਰਦਸਤੀ ਤੋੜਦੇ ਹੋ ਕਿ ਹਾਂ ਅਸੀਂ ਤੋੜਾਂਗੇ।
ਜੀ, ਜੀ, ਜੀ।
ਗੁਰਦੁਆਰਿਆਂ ਦੀਆਂ ਗੋਲਕਾਂ ਦੇ ਡਾਕੇ ਵੱਜ ਰਹੇ ਆ, ਉਹਨਾਂ ਕਟਰਾਂ ਨਾਲ ਕੱਟਿਆ ਗਿਆ, ਉਥੇ ਕਬਜ਼ੇ ਹੋਏ ਤੇ ਬੂਟ ਬੂਟ ਪਾ ਕੇ ਜਿਹੜੀਆਂ ਜਿਹੜੀਆਂ ਪੁਲਿਸ ਫੋਰਸਾਂ ਜਿਹੜੀਆਂ ਜਾਂਦੀਆਂ ਰਹੀਆਂ।
ਜੀ, ਹੂੰ
BJP ਨੂੰ ਇਸ ਗੱਲ ਨੂੰ ਸਮਝਣ ਦੀ ਲੋੜ ਨਹੀਂ। ਮੈਂ ਇਹ ਕਹਿੰਦਾ ਕਿ ਅੱਜ ਅੱਜ ਦੀ ਤਰੀਕ ਦੇ ਵਿੱਚ ਸਮਾਂ ਦੇਖੋ ਕੈਸਾ ਆ ਗਿਆ ਕਿ ਸਿੱਖਾਂ ਦੇ ਮਾਮਲੇ ਵਿੱਚ ਦੋਨੇ ਹੀ ਜਿਹੜੀਆਂ ਧਿਰਾਂ ਵਾਂ ਉਹ ਸਿਰਫ ਬਿਆਨਬਾਜ਼ੀ ਕਰ ਰਹੀਆਂ, ਪਰ ਕਰ ਕੁਛ ਨਹੀਂ ਰਹੀਆਂ, ਇੱਕ ਦੂਜੇ ਦੇ ਮੂਹਰੇ ਹੋ ਕੇ ਲੜਾਈ ਲੜ ਰਹੀਆਂ।
ਜੀ ਬਿਲਕੁਲ। ਜੀ ਹੂੰ ਜੀ, ਜੀ। ਗਰੇਵਾਲ ਸਾਹਿਬ, ਮਤਲਬ ਸਾਰੀ ਗੱਲਬਾਤ ਦਾ ਲੱਬੋ ਬਹਾਵ ਤੇ ਇਹੀ ਸਮਝੀਏ ਕਿ ਚਾਹੇ ਉਹ BJP ਹੋਏ, ਚਾਹੇ ਉਹ congress ਹੋਏ, ਸਿੱਖਾਂ ਦੇ ਪ੍ਰਤੀ ਜੋ ਬਿਆਨਬਾਜ਼ੀ ਹੈ ਜਨਰਲਾਈਜ਼ ਕਰਨ ਦੀ ਪ੍ਰਵਿਰਤੀ ਜ਼ਿਆਦਾ ਹੈ, ਕਿਉਂਕਿ BJP ਨੂੰ ਕਹਿੰਦੀ ਹੈ ਕਿ ਪੂਰੇ ਭਾਰਤ ਦੇ ਵਿੱਚ ਸਿੱਖਾਂ ਦੇ ਲਈ ਬੜਾ ਸਵਰਗ ਵਰਗਾ ਮਾਹੌਲ ਹੈ, ਤੇ ਰਾਹੁਲ ਗਾਂਧੀ ਕਹਿ ਦਿੰਦੇ ਨੇ ਕਿ ਇਹ ਸਿੱਖਾਂ ਨੂੰ ਤਾਂ ਗੁਰਦੁਆਰੇ ਤੱਕ ਨਹੀਂ ਜਾਣ ਦਿੱਤਾ ਜਾਂਦਾ। ਜਨਰਲ ਜਨਰਲਾਈਜ਼ ਕੀਤੀ ਜਾਂਦੀ ਹੈ ਸਟੇਟਮੈਂਟ ਹੈ। ਥੋੜਾ ਧੰਨਵਾਦ ਤੁਸੀਂ ਇਹ ਇਸ ਜੀ ਜੀ ਜੀ
ਇਹ ਸਿਆਸੀ ਇਹ ਸਿਆਸੀ ਹਾਲਾਤਾਂ 'ਚ ਉਪਜੇ ਬਿਆਨ ਆ।
ਜੀ।
ਅਸੀਂ ਚਾਹਾਂਗੇ ਕਿ ਇਹ ਦੋਨੇ ਪਾਰਟੀਆਂ ਨੇ ਦੇਰ ਰਾਤ ਦੇਰ ਸਮੇਂ ਰਾਜ ਕੀਤਾ ਤੇ ਦੇਸ਼ ਨੂੰ ਜੇ ਬਚਾਉਣਾ, ਦੇਸ਼ ਦੀ ਆਜ਼ਾਦੀ ਲਈ ਨੂੰ ਬਹਾਲ ਰੱਖਣਾ, ਦੇਸ਼ ਦੀ ਅਖੰਡਤਾ ਨੂੰ ਕਾਇਮ ਰੱਖਣਾ, ਤੇ ਦੋਨੇ ਹੀ ਧਿਰਾਂ ਜਿਹੜੀਆਂ ਸਿੱਖਾਂ ਦੇ ਲਈ ਮਨ ਕਰਕੇ ਕੰਮ ਕਰਨ ਤਾਂ ਕਿ ਇਹ ਦੇਸ਼ ਜਿਹੜਾ ਵਾ ਆਜ਼ਾਦ ਵੀ ਰਹਿ ਸਕੇ ਤੇ ਇਹ ਸਰਹੱਦਾਂ ਮਹਿਫੂਜ਼ ਰਹਿ ਸਕੇ।
ਜੀ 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 ਧੰਨਵਾਦ ਗਰੇਵਾਲ ਸਾਹਿਬ। ਤਾਂ ਇਹ ਗੁਰਚਰਨ ਸਿੰਘ ਗਰੇਵਾਲ ਸੀ ਜਿਨ੍ਹਾਂ ਨੇ ਕੀ ਆਪਣਾ ਪੱਖ ਰੱਖਿਆ ਕਿ ਇਸ ਦੇ ਵਿੱਚ ਕੀ BJP ਆਖਿਰਕਾਰ ਕੀ ਸੋਚਦੀ ਹੈ ਤੇ congress ਕੀ ਸੋਚਦੀ ਹੈ, ਕਿਉਂਕਿ ਦੋਹਾਂ ਪਾਰਟੀਆਂ ਵੱਲੋਂ ਜੋ ਬਿਆਨਬਾਜ਼ੀ ਹੁਣ ਚੱਲ ਰਹੀ ਹੈ, ਜੋ ਰਾਹੁਲ ਗਾਂਧੀ ਦੇ ਬਿਆਨ ਦੇ ਉੱਪਰ ਪ੍ਰਤੀਕਿਰਿਆ ਆਈ ਹੈ, ਉਸ ਦੇ ਵਿੱਚ BJP ਇਹ ਕਹਿ ਰਹੀ ਹੈ ਕਿ ਭਾਰਤ ਭਰ ਦੇ ਵਿੱਚ ਜੋ ਸਿੱਖ ਨੇ ਉਹ ਬਿਲਕੁਲ ਮਹਿਫੂਜ਼ ਨੇ, ਉਹਨਾਂ ਨੂੰ ਪੂਰੀ ਧਾਰਮਿਕ ਆਜ਼ਾਦੀ ਹੈ। ਇਹ ਵੀ ਇੱਕ ਜਨਰਲ ਸਟੇਟਮੈਂਟ ਹੈ, ਕਿਉਂਕਿ ਇਹ ਅਜਿਹਾ ਨਹੀਂ ਹੈ ਜਿਵੇਂ ਕਿਹਾ ਜਾ ਰਿਹਾ, ਕਿਉਂਕਿ ਭਾਰਤ ਦੇ ਵਿੱਚ ਹਮੇਸ਼ਾ ਘੱਟ ਗਿਣਤੀਆਂ ਦੇ ਜੋ ਹਕੂਕ ਨੇ ਉਸ ਉਹਨਾਂ ਨੂੰ ਲੈ ਕੇ ਸਮੇਂ-ਸਮੇਂ ਤੇ ਵਿਵਾਦ ਜਾਂ ਚਰਚਾ ਛਿੜਦੀ ਰਹੀ ਹੈ। ਇਸ ਦੇ ਵਿੱਚ ਜੇ ਸਿੱਖਾਂ ਦੀ ਅਸੀਂ ਗੱਲ ਕਰੀਏ ਤਾਂ ਸਿੱਖਾਂ ਨੂੰ ਜਦੋਂ ਤੁਸੀਂ ਭਾਰਤ ਤੋਂ ਪੰਜਾਬ ਤੋਂ ਬਾਹਰ ਜਾਓ ਤਾਂ ਕਈ ਅਜਿਹੇ ਮੁੱਦੇ ਸਾਹਮਣੇ ਆਏ ਨੇ ਜਦੋਂ ਉਹਨਾਂ ਨੂੰ ਘੇਰਿਆ ਗਿਆ, ਉਹਨਾਂ ਨੂੰ ਹਿਊਮਿਲੀਏਟ ਕੀਤਾ ਗਿਆ। ਤਾਜ਼ਾ ਜਿਹੜੀ ਮਿਸਾਲ ਹੈਗੀ ਰਾਜਸਥਾਨ ਦੀ ਮਿਸਾਲ ਹੈ, ਜਿੱਥੇ ਇੱਕ ਪੀਸੀਐਸ ਦਾ ਪੇਪਰ ਦੇਣ, ਜੁਡੀਸ਼ਰੀ ਦਾ ਪੇਪਰ ਦੇਣ ਗਈ ਸੀ ਇੱਕ ਲੜਕੀ, ਜਿਸ ਨੂੰ ਕਿਹਾ ਗਿਆ ਕਿ ਚੈਕਿੰਗ ਦੇ ਨਾਮ ਤੇ ਆਪਣੇ ਕਕਾਰ ਉਤਾਰੋ। ਜਾਂ ਪਿਛਲੇ ਦਿਨਾਂ 'ਚ ਇੱਕ ਹੋਰ ਮਸਲਾ ਆਇਆ ਸੀ ਕਿ ਜੋ ਸ੍ਰੀ ਸਾਹਿਬ ਹੈ ਜਾਂ ਜੋ ਕਿਸਾਨ ਸੀ ਉਹ ਹਵਾਈ ਜਹਾਜ਼ ਨਹੀਂ ਚੜ੍ਹ ਸਕਦੇ। ਉਸ ਤੋਂ ਪਹਿਲਾਂ ਇੱਕ ਹੋਰ ਮਸਲਾ ਆਇਆ ਸੀ ਮਹਾਰਾਸ਼ਟਰ ਦੇ ਵਿੱਚ, ਜਿੱਥੇ ਇੱਕ ਟਿਕਟ ਚੈਕਰ ਨੂੰ ਕੁਝ ਲੋਕਾਂ ਨੇ ਫੜ ਕੇ ਖਿੱਚ ਧੂਹ ਕੀਤੀ ਤੇ ਦਾੜ੍ਹੀ ਤੇ ਵੀ ਹੱਥ ਪਾਇਆ ਤੇ ਪੱਗ ਤੇ ਵੀ ਹੱਥ ਪਾਇਆ। ਇਹ ਮਹਾਰਾਸ਼ਟਰ ਦੀ ਘਟਨਾ ਸੀ। ਉਸ ਤੋਂ ਪਹਿਲਾਂ ਦੀ ਗੱਲ ਆ, ਆਈਪੀਐਸ ਅਫਸਰ ਸੀ ਪੱਛਮੀ ਬੰਗਾਲ ਦੇ ਵਿੱਚ ਜਿਸ ਨੂੰ ਖਾਲਿਸਤਾਨੀ ਕਹਿ ਕੇ ਪੁਕਾਰਿਆ ਗਿਆ। ਔਰ ਇਸ ਤੋਂ ਪਹਿਲਾਂ ਇੱਕ ਘਟਨਾ ਸੀ ਜਦੋਂ ਕੈਥਲ ਦੇ ਵਿੱਚ ਇੱਕ ਸ਼ਖਸ ਨੂੰ ਰੇਲਵੇ ਫਾਟਕ ਤੇ ਘੇਰ ਕੇ ਕੁੱਟਿਆ ਗਿਆ ਖਾਲਿਸਤਾਨੀ ਕਹਿੰਦੇ ਹੋਏ। ਤਾਂ BJP ਜੇ ਸਿੱਧਾ ਤੌਰ ਤੇ ਇਹ ਕਹੇ ਕਿ ਸਿੱਖਾਂ ਵਾਸਤੇ ਇੱਥੇ ਰਾਮ ਰਾਜ ਹੈ ਤਾਂ ਉਸ ਤਰ੍ਹਾਂ ਦਾ ਵੀ ਨਹੀਂ ਹੈ। ਜੇਕਰ ਰਾਹੁਲ ਗਾਂਧੀ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਭਾਰਤ ਦੇ ਵਿੱਚ ਸਿੱਖਾਂ ਨੂੰ ਗੁਰਦੁਆਰੇ ਤੱਕ ਨਹੀਂ ਜਾਣ ਦਿੱਤਾ ਜਾਂਦਾ, ਪੱਗ ਨਹੀਂ ਬੰਨਣ ਦਿੱਤੀ ਜਾ ਸਕਦੀ, ਤਾਂ ਇਸ ਦੇ ਪਿੱਛੇ ਜੋ ਬਿਆਨ ਦਿੱਤਾ ਗਿਆ ਇਸ ਦੇ ਪਿੱਛੇ ਦੀ ਮਨਸ਼ਾ ਤੁਸੀਂ ਸਮਝ ਸਕਦੇ ਹੋ। ਤੇ ਇਸ ਦੇ ਵਿੱਚ congress ਦਾ ਘਿਰਨਾ ਲਾਜ਼ਮੀ ਵੀ ਹੈ, ਕਿਉਂਕਿ ਉੱਨੀ ਸੌ ਚੁਰਾਸੀ 'ਚ ਜੋ ਕੁਝ ਹੋਇਆ ਉਹ ਕਰੀਬ ਕਰੀਬ ਚਾਲੀ ਸਾਲ ਹੋਣ ਵਾਲੇ ਨੇ ਜਾਂ ਹੋ ਚੁੱਕੇ ਨੇ। ਹੁਣ ਵੀ ਲੋਕ ਇਸ ਗੱਲ ਨੂੰ ਨਹੀਂ ਭੁੱਲੇ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਕਿਵੇਂ ਕੀਤਾ ਗਿਆ ਤੇ ਸਿੱਖਾਂ ਦਾ ਕੀ ਹਸ਼ਰ ਕੀਤਾ ਗਿਆ, ਖਾਸ ਕਰ ਭਾਰਤ ਦੀ ਰਾਜਧਾਨੀ, ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਭਾਰਤ ਦੀ ਰਾਜਧਾਨੀ ਦਿੱਲੀ ਦੇ ਵਿੱਚ। ਧੰਨਵਾਦ।